ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕੁਝ ਸਵਾਲ ਨੇ ਜੀ, ਸਾਰੇ ਪੁੱਛਦੇ ਨੇ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋਗੇ। ਸਾਡਾ ਪਿੰਡ ਹੈ ਜੀ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ, ਤੇ ਮਾਨਸਾ ਦੇ ਨਾਲ ਹੀ ਹੈ ਸਾਡਾ ਪਿੰਡ। ਅਸੀਂ ਉੱਥੋਂ ਸਾਡੇ ਪਿੰਡ ਤੋਂ ਹੀ, ਘਰ ਤੋਂ ਹੀ ਆਨਲਾਈਨ ਹੀ ਕੰਮ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਬਾਕੀ ਸਿਰੇ ਰਿਕੁਐਸਟ ਆ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਪਲੀਜ਼। ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਵਾਲੇ ਜਿਹੜੇ ਸੂਟ ਹੈਗੇ ਆ ਉਹ cotton ਦੇ ਨੇ ਸਾਰੇ। ਕੁਝ ਸੂਟ ਹੈਗੇ B L M brand ਦੇ ਨੇ ਤੇ ਕੁਝ ਹੈਗੇ ਆ ਜੀ ਵਿੱਚ ਏਕੇ ਟੈਕਸ ਦੇ, ਮਿਕਸ ਜੀ ਵੈਰਾਈਟੀ ਹੈਗੀ। ਬਹੁਤ ਸੋਹਣੇ ਸੂਟ ਨੇ। ਆ ਲਓ ਜੀ, ਬਹੁਤ ਸੋਹਣੇ ਸੂਟ ਆ, ਆਲ ਓਵਰ ਸੂਟ ਨੇ ਤੇ ਇਹਦਾ ਪ੍ਰਾਈਸ ਹੈਗਾ ਜੀ ਪੰਜ ਸੌ ਰੁਪਿਆ। ਪੰਜ ਸੌ ਰੁਪਿਆ ਪ੍ਰਾਈਸ ਹੈ ਸੂਟ ਦਾ। ਤੇ ਕੋਸ਼ਿਸ਼ ਕਰਿਓ ਜੀ ਦੋ ਦੋ ਸੂਟ ਮੰਗਵਾ ਸਕੋ ਜੇ, ਥੋੜਾ ਜਿਹਾ ਸੌਖਾ ਹੋ ਜਾਂਦਾ ਜੀ ਸਾਰਿਆਂ ਨੂੰ। ਮਹਿੰਦੀ ਜਿਹਾ ਕਲਰ ਆ, ਲਾਈਟ ਜਿਹਾ, ਬਹੁਤ ਸੋਹਣਾ ਕਲਰ ਆ। ਇਹਦੇ ਵਿੱਚ ਤਿੰਨ ਕਲਰ ਨੇ ਇਹ, ਤੇ ਇੱਕ ਕਲਰ ਇਹਦੇ ਵਿੱਚ ਆ ਵਾਲਾ ਹੈਗਾ, ਗ੍ਰੀਨ ਜੀ ਟੋਨ ਚ।
ਇੰਨਾ ਸੋਹਣਾ।
ਸੋਹਣਾ ਆ ਰਿਹਾ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣਾ ਪ੍ਰਿੰਟ ਆ। ਇਹ ਸਰਦੀਆਂ 'ਚ ਵੀ ਆਪਾਂ ਪ੍ਰਿੰਟ ਵੇਚਿਆ ਸੀਗਾ ਪਹਿਲਾਂ, ਬਹੁਤ ਪਸੰਦ ਕੀਤਾ ਸੀ ਸਾਰਿਆਂ ਨੇ। B L M brand ਦੇ ਸੂਟ ਨੇ, ਬਹੁਤ ਸੋਹਣੇ ਸੂਟ ਆ। ਤੇ ਬਾਕੀ ਸਿਰੇ ਮੋਹਰ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। B L M brand ਆ, ਬਹੁਤ ਸੋਹਣੇ ਸੂਟ ਨੇ। ਪੰਜ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਸੂਟਾਂ ਦਾ। ਤੇ ਅਗਲਾ ਸੂਟ ਹੈਗਾ ਆਫ ਵਾਈਟ ਕਲਰ ਦਾ, ਜਿਹੜਾ ਇਹਦਾ ਬੇਸ ਹੈ ਆਫ ਵਾਈਟ ਆ। ਬਹੁਤ ਸੋਹਣੇ ਸੂਟ ਨੇ ਜੀ। ਅਗਲਾ ਸੂਟ ਹੈਗਾ ਜੀ ਪਿੰਕ ਕਲਰ ਦਾ, ਦੇਖੀ ਮੇਰਾ ਸੋਹਣਾ ਆ ਰਿਹਾ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਬਹੁਤ ਸੋਹਣੇ ਸੂਟ ਨੇ ਤੇ ਆਪਣਾ ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਆਪਣਾ ਆਰਡਰ ਆ ਸਾਨੂੰ ਦੇ ਸਕਦੇ ਹੋ। ਇਹ ਵਿੱਚ ਸੂਟ ਨੇ ਮਿਕਸ ਦੇ ਸੂਟ ਨੇ ਜੀ, ਵਿੱਚ ਕੋਈ ਸ਼ੰਕਰ ਦਾ ਪ੍ਰਿੰਟ ਆ, ਜਿਵੇਂ ਸ਼ੰਕਰ ਦਾ ਪ੍ਰਿੰਟ ਆ, ਕੋਈ ਕਿਵੇਂ ਕੋਈ ਕਿਵੇਂ, ਇਦਾਂ ਮਿਕਸ ਜਿਹੇ ਨੇ ਜੀ। ਬਹੁਤ ਸੋਹਣੇ ਸੂਟ ਆ, ਪ੍ਰਾਈਸ ਹੈਗਾ ਜੀ ਪੰਜ ਸੌ ਰੁਪਿਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਅਗਲਾ ਕਲਰ ਹੈਗਾ ਜੀ ਕਾਫੀ ਜਿਹਾ ਕਲਰ ਆ ਇਹ, ਮਹਿਰੂਨ ਕਾਫੀ ਜਿਹਾ, ਇਹ ਵੀ ਬਹੁਤ ਸੋਹਣਾ ਕਲਰ ਆ। ਲਓ ਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ ਜੀ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ।
ਅਗਲਾ ਕਲਰ ਹੈਗਾ ਜੀ ਗ੍ਰੀਨ, ਮਹਿੰਦੀ ਗ੍ਰੀਨ ਜਿਹਾ ਸੂਟ ਹੈ ਇਹ ਵਾਲਾ। ਏਕੇ ਦੇ ਸੂਟ ਨੇ। ਇਹ ਸੂਟਾਂ ਦਾ ਪ੍ਰਾਈਸ ਇਦੂੰ ਬਾਅਦ ਛੇ ਸੌ, ਸਾਢੇ ਛੇ ਸੌ ਹੀ ਹੋਊਗਾ ਜੀ। ਇਹ ਹੁਣੀ ਮੌਕਾ ਜੀ, ਕਿਉਂਕਿ ਸਾਨੂੰ ਵੀ ਡਿਸਕਾਊਂਟ ਤੇ ਮਿਲਿਆ, ਉਵੇਂ ਹੀ ਅਸੀਂ ਤੁਹਾਨੂੰ ਦੇ ਰਹੇ ਅੱਗੇ, ਤੇ ਇਦੂੰ ਬਾਅਦ ਇਹਨਾਂ ਦਾ ਪ੍ਰਾਈਸ ਵਧੂਗਾ ਜੀ। ਵੈਸੇ ਹੁਣ ਤਾਂ ਜੇ ਬਾਜ਼ਾਰ ਚੋਂ ਹੁਣ ਇਸ ਟਾਈਮ ਲੈਣਾ, ਛੇ ਸੌ ਦਾ ਹੀ ਮਿਲਦਾ ਗਾ ਇਹ ਸੂਟ। ਬਹੁਤ ਸੋਹਣੇ ਸੂਟ ਨੇ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਘਰ ਬੈਠੇ ਦੇ ਸਕਦੇ ਹੋਗੇ। ਤੇ ਅਗਲਾ ਕਲਰ ਵੀ ਹੈਗਾ ਜੀ ਪਿੰਕ, ਪਿੰਕ ਕਲਰ ਦਾ ਸੂਟ ਨੇ। ਕੋਈ ਸ਼ਿਕਾਇਤ ਨਹੀਂ, ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ ਘਰੇ ਪਾ ਕੇ ਇਹਨੂੰ। ਘਰੇ ਪਾਉਣ ਵਾਲੇ ਆ ਸੂਟ, ਤੁਹਾਨੂੰ ਪਤਾ ਹੀ ਹੈ ਵੀ ਸੂਟ ਇੰਨੀ ਕੁ ਪ੍ਰਾਈਸ ਦੇ ਤਾਂ ਘਰੇ ਪਾਉਣ ਵਾਲੇ ਹੁੰਦੇ ਜ਼ਿਆਦਾਤਰ। ਜੇ ਦੋ ਚਾਰ ਵਾਰ ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਤੁਸੀਂ ਇਹਦੇ ਤੇ ਲੈਸ ਵਗੈਰਾ ਲਗਾ ਕੇ, ਜਿਵੇਂ ਹੁਣ ਆਹ ਆਹ ਵਾਲਾ ਸੂਟ ਹੈ ਤੇ ਵਾਈਟ ਲੈਸ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਬਣ ਜੂਗੀ। ਜਿਵੇਂ ਮਰਜ਼ੀ ਬਣਾਈ ਜਾਇਓ ਤੇ ਪਾ ਸਕਦੇ ਹੋ ਘਰੇ ਬਣਾ ਕੇ ਆਪਦਾ। ਅਗਲਾ ਕਲਰ ਹੈਗਾ ਜੀ ਪਰਪਲ, ਲਵੈਂਡਰ ਕਲਰ। ਲਓ ਜੀ, ਬਹੁਤ ਸੋਹਣੇ ਸੂਟ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ ਜਲਦੀ ਜਲਦੀ ਤੇ ਘਰ ਬੈਠੇ ਸੂਟ ਆਪਣੇ ਮੰਗਵਾ ਸਕਦੇ ਹੋਗੇ। ਕੋਈ ਇਹਨਾਂ ਦਾ ਲਾਂਭਾ ਨਹੀਂ, ਬਹੁਤ ਸੋਹਣੇ ਸੂਟ ਆ। ਇਸ ਟਾਈਮ ਬਾਜ਼ਾਰ 'ਚ ਇਹ ਸੂਟ ਛੇ ਸੌ ਰੁਪਏ ਦਾ ਮਿਲ ਰਿਹਾ ਜੀ। ਆਹ ਕਲਰ ਪਹਿਲਾਂ ਦਿਖਾਤਾ ਨਾ ਇੱਕ ਇਹਦੇ ਨਾਲ ਦਾ, ਦੋ ਸੀ ਇੱਕ।
ਹਮ ਦੋ ਸੀ।
ਲਓ ਜੀ, ਇਹ ਦੋ ਸੂਟ ਨੇ, ਬਹੁਤ ਸੋਹਣੇ ਸੂਟ ਹੈ ਜੀ। ਹਾਂਜੀ ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਜਿਹੜੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈਗੀ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦਿਓ ਤੇ ਘਰ ਬੈਠੇ ਸੂਟ ਮੰਗਵਾਓ। ਬਹੁਤ ਸੋਹਣੇ ਸੂਟ ਆ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ ਇਦਾਂ ਵੀ ਕੋਈ ਖਰਾਬ ਹੋ ਜਾਣਗੇ ਜਾਂ ਕਿਵੇਂ ਵੀ, ਕੋਈ ਖਰਾਬ ਨਹੀਂ ਹੁੰਦੇ ਹੈਗੇ। ਵਧੀਆ ਬ੍ਰਾਂਡ ਦੇ ਸੂਟ ਨੇ ਸਾਰੇ। ਤੇ ਹਾਂਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਤੱਕ ਲਈ ਸਤਿ ਸ਼੍ਰੀ ਅਕਾਲ ਜੀ।